ਡਾਕਟਰ ਗੁਰਬਖਸ਼ ਸਿੰਘ ਭੰਡਾਲ ਦੀ ਰਚਨਾ ਕਰੈਬੀਅਨ ਟਾਪੂਆਂ ਦੀ ਸੈਰ, ਕਰੂਜ਼ ਸ਼ਿਪ, ਸਮੁੰਦਰ ਵਿੱਚ ਤੈਰਦਾ ਸੰਸਾਰ। ਕਰੂਜ਼ ਸ਼ਿਪ ਦਰਅਸਲ ਇੱਕ ਮਿੰਨੀ ਦੁਨੀਆ, ਵੱਖੋ ਵੱਖ ਕੌਮੀਅਤ ਵਾਲੇ ਲੋਕਾਂ ਦਾ ਸਮੂਹ, ਨਿੱਤ ਦੇ ਰੁਝੇਵਿਆਂ ਤੋਂ ਅੱਕਿਆਂ ਲਈ ਮਾਨਸਿਕ ਰਾਹਤ ਵਾਸਤੇ ਇਕੱਠਿਆਂ ਸਮਾਂ ਬਿਤਾਉਣ ਦੀ ਸੱਥ, ਪਰਿਵਾਰ ਵੱਲੋਂ ਇੱਕ ਦੂਜੇ ਦੀ ਨੇੜਤਾ ਮਾਣਨ ਅਤੇ ਸਾਂਝ ਪਾਉਣ ਦਾ ਸਬੱਬ, ਦੁਨੀਆ ਦੇ ਸ਼ੋਰ ਸ਼ਰਾਬੇ ਤੇ ਦੁਨਿਆਵੀ ਝੰਜਟਾਂ ਤੋਂ ਰਹਿਤ ਆਪਣੀ ਮਸਤੀ ਤੇ ਆਪਣੇ ਰੰਗ ਵਿੱਚ ਜਿਉਣ ਦਾ ਵਕਤ, ਆਪਣੇ ਹਿੱਸੇ ਦੀ ਜ਼ਿੰਦਗੀ ਨੂੰ ਆਪਣੇ ਅੰਦਾਜ਼ ਵਿੱਚ ਮਾਣਨ ਅਤੇ ਮਨਾਉਣ ਦਾ ਰੰਗ ਢੰਗ। ਕਰੂਜ਼ ਸੁੰਗੜੀ ਹੋਈ ਛੋਟੀ ਜਿਹੀ ਦੁਨੀਆ, ਵਿਸ਼ਾਲ ਦੁਨੀਆ ਤੋਂ ਦੂਰ, ਸਮੁੰਦਰ ਦੀ ਆਗੋਸ਼ ਵਿੱਚ ਕੁਦਰਤ ਨਾਲ ਕੁਝ ਸਮਾਂ ਬਿਤਾਉਣ ਦਾ ਨਿਵੇਕਲਾ ਢੰਗ। ਇਸ ਵਿੱਚ ਦੁਨੀਆ ਭਰ ਦੇ ਖਾਣਿਆਂ ਲਈ ਵੱਖ-ਵੱਖ ਰੈਸਟੋਰੈਂਟ, ਹਰੇਕ ਦੇ ਮਨੋਰੰਜਨ ਲਈ ਕੁਝ ਨਾ ਕੁਝ ਕਿਰਿਆਵਾਂ, ਕਸਰਤ ਕਰਨ, ਸਵਿਮਿੰਗ, ਖੇਡਣ, ਗਾਉਣ, ਵਜਾਉਣ ਅਤੇ ਖਰੀਦਦਾਰੀ ਕਰਨ ਦੀ ਸਹੂਲਤ ਆਦਿ। 24 ਘੰਟੇ ਹਰ ਸਰਵਿਸ ਉਪਲਬਧ। ਕਰੂਜ਼ ਸ਼ਿਪ ਮਸਤ ਚਾਲੇ ਆਪਣੀ ਮੰਜ਼ਿਲ ਵੱਲ ਵਧਦਾ, ਸਮੁੰਦਰ ਇਸ ਨੂੰ ਰਾਹ ਦਿੰਦਾ, ਲਹਿਰਾਂ ਦੀ ਪਾਣੀਆਂ ਤੇ ਕਲਾਕਾਰੀ ਦੂਰ ਤੀਕ ਨਜ਼ਰ ਆਉਂਦੀ, ਪਰ ਕੁਝ ਕੁ ਪਲ ਬਾਅਦ ਸਭ ਕੁਝ ਮਿਟ ਜਾਂਦਾ, ਕਿਉਂਕਿ ਸਮੁੰਦਰ ਨਹੀਂ ਚਾਹੁੰਦਾ ਕਿ ਕੋਈ ਉਸ ਦੀ ਹਿੱਕ ਤੇ ਆਪਣੀ ਪੈੜਾਂ ਦੇ ਨਿਸ਼ਾਨ ਛੱਡੇ। ਕਰੂਜ਼ ਸ਼ਿਪ ਇੱਕ ਵੱਡਾ ਨਗਰ ਵਰਗਾ ਹੈ, ਜਿਸ ਦੀ ਆਬਾਦੀ 7,000 ਹੈ। 4,500 ਤਾਂ ਸੈਲਾਨੀ ਹਨ ਤੇ 2000 ਤੋਂ ਉੱਪਰ ਮੁਲਾਜ਼ਮ ਹਨ, ਜੋ ਸਾਰੇ ਸੈਲਾਨੀਆਂ ਨੂੰ ਹਰੇਕ ਕਿਸਮ ਦੀਆਂ ਬਿਹਤਰੀਨ ਸੇਵਾਵਾਂ ਪ੍ਰਦਾਨ ਕਰਨ ਲਈ ਹਰਦਮ ਤਿਆਰ ਬਰ ਤਿਆਰ। ਇਸ ਵਿੱਚ ਭਾਰਤ ਸਮੇਤ ਦੁਨੀਆ ਦੇ 65 ਦੇਸ਼ਾਂ ਦੇ ਮੁਲਾਜ਼ਮ ਤਾਇਨਾਤ ਹਨ, ਤਾਂ ਕਿ ਹਰੇਕ ਦੇਸ਼ ਤੋਂ ਆਉਣ ਵਾਲੇ ਸੈਲਾਨੀਆਂ ਦੀਆਂ ਲੋੜਾਂ ਨੂੰ ਸਮਝ ਕੇ ਚੰਗੀ ਸੇਵਾ ਪ੍ਰਦਾਨ ਕੀਤੀ ਜਾਵੇ। ਕਰੂਜ਼ ਤੇ ਜਾਣ ਨਾਲ ਮਨੁੱਖ ਦਾ ਨਜ਼ਰੀਆ ਬਦਲਦਾ ਹੈ, ਉਸ ਦੀ ਸੋਚ ਅਤੇ ਦ੍ਰਿਸ਼ਟੀਕੋਣ ਵਿੱਚ ਬਦਲਾਅ ਆਉਂਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਦੁਨੀਆ ਕਿੰਨੀ ਛੋਟੀ ਤੇ ਹਸੀਨ ਹੈ। ਤੁਸੀਂ ਇਸ ਨਿੱਕੀ ਜਿਹੀ ਦੁਨੀਆ ਵਿੱਚ ਵੀ ਜਦ ਆਪਣੇ ਕਿਸੇ ਨੇੜਲੇ ਨੂੰ ਮਿਲਦੇ ਹੋ, ਤਾਂ ਤੁਹਾਡੇ ਤੇ ਮਿਲਣ ਵਾਲੇ ਸ਼ਖਸ ਨੂੰ ਚੰਗਾ ਮਹਿਸੂਸ ਹੁੰਦਾ ਹੈ ਕਿ ਕੋਈ ਤਾਂ ਹੈ ਜੋ ਮੇਰੇ ਨਾਲ ਮੇਰੀ ਬੋਲੀ, ਮੇਰੇ ਦੇਸ਼, ਸੱਭਿਆਚਾਰ ਅਤੇ ਰਹਿਤਲ ਬਾਰੇ ਗੱਲ ਕਰਦਾ ਹੈ। ਪਰਾਏ ਮਾਹੌਲ ਵਿੱਚ ਵਿਚਰਦਿਆਂ ਬੰਦਾ ਬਹੁਤ ਤਰਸ ਜਾਂਦਾ ਹੈ ਕਿ ਕੋਈ ਤਾਂ ਉਸ ਨਾਲ ਆਪਣੀ ਬੋਲੀ ਵਿੱਚ ਗੱਲ ਕਰੇ। ਕਰੂਜ਼ ਨੂੰ ਬਹੁਤ ਹੀ ਕਾਮਯਾਬ ਬਿਜ਼ਨਸ ਦਾ ਰੂਪ ਦੇਣਾ ਕੋਈ ਕਰੂਜ਼ ਕੰਪਨੀਆਂ ਤੋਂ ਸਿੱਖੇ। ਉਹ ਕਰੂਜ਼ ਤੇ ਜਾਣ ਵਾਲੇ ਹਰ ਸੈਲਾਨੀ ਦੇ ਆਰਥਿਕ, ਭਾਵਨਾਤਮਿਕ, ਸੋਝ ਆਤਮਿਕ ਅਤੇ ਮਾਨਸਿਕ ਤਰਜੀਹਾਂ ਨੂੰ ਆਮ ਤੌਰ ਤੇ ਆਪਣੇ ਹਿੱਤਾਂ ਲਈ ਵਰਤਦੇ ਹਨ। ਕਰੂਜ਼ ਵਿੱਚ ਕੰਪਨੀ ਵੱਲੋਂ 3 ਵਕਤ ਦਾ ਖਾਣਾ, ਕੌਫੀ, ਚਾਹ, ਕੋਲਡ ਡਰਿੰਕਸ ਆਦਿ ਸਭ ਕੁਝ ਮੁਫਤ ਦਿੱਤਾ ਜਾਂਦਾ ਹੈ। ਪਰ ਇਸ ਦੇ ਨਾਲ ਨਾਲ ਵੱਖੋ ਵੱਖਰੀਆਂ, ਯਾਨੀ ਇਸ ਕਰੂਜ਼ ਸ਼ਿਪ ਦੀਆਂ 12 ਮੰਜ਼ਲਾਂ ਸਨ। ਮੰਜ਼ਲਾਂ ਤੇ ਰੈਸਟੋਰੈਂਟ ਵੀ ਹਨ, ਜਿੱਥੋਂ ਤੁਸੀਂ ਪੈਸੇ ਖਰਚ ਕੇ ਆਪਣੀ ਮਨਪਸੰਦ ਦਾ ਖਾਣਾ ਖਾ ਸਕਦੇ ਹੋ, ਸ਼ਰਾਬ ਪੀ ਸਕਦੇ ਹੋ, ਕਸੀਨੋ ਵਿੱਚ ਜੂਆ ਖੇਡੋ, ਸਾਈਨਪਲੈਕਸ ਵਿੱਚ ਫਿਲਮਾਂ ਦੇਖੋ। ਤੁਹਾਡੀ ਸੀਟ ਜਾਂ ਕਮਰੇ ਵਿੱਚ ਸਰਵਿਸ ਪ੍ਰਦਾਨ ਕਰਨ ਲਈ ਵੱਖਰੀ ਕੀਮਤ ਵਸੂਲ ਕੀਤੀ ਜਾਂਦੀ ਹੈ। ਹਰ ਸੈਲਾਨੀ ਇਸ ਮੌਕੇ ਨੂੰ ਯਾਦਗਾਰੀ ਬਣਾਉਣ ਲਈ ਰਤਾ ਵੀ ਕੰਜੂਸੀ ਨਹੀਂ ਕਰਦਾ, ਖੁੱਲ੍ਹਾ ਖਰਚ ਕਰਦਾ ਹੈ।
ਮਨ ਦੀ ਹਰ ਤਮੰਨਾ ਤੇ ਰੀਝ ਨੂੰ ਪੂਰੀ ਕਰਨ ਦਾ ਝੱਲ ਹੁੰਦਾ ਹੈ। ਆਪਣੀ ਮਨ ਆਈਆਂ ਕਰਕੇ ਖੁਸ਼ੀ ਮਾਣਨ ਦਾ ਬਾ ਕਮਾਲ ਵੱਲ। ਕਰੂਜ਼ ਕੁਦਰਤ ਦੀ ਗੋਦ ਵਿੱਚ ਪਾਣੀਆਂ ਵਿੱਚ ਤੈਰਦਾ ਸੰਸਾਰ, ਆਪਣੇ ਘਰਾਂ ਤੋਂ ਦੂਰ ਇੱਕ ਹੋਰ ਘਰ, ਬੇਗਾਨਿਆਂ ਤੋਂ ਦੂਰ ਆਪਣਿਆਂ ਦੇ ਪਰਿਵਾਰ ਵਿੱਚ ਕੁਝ ਸਮੇਂ ਲਈ ਨਿੱਘਾ ਵਾਤਾਵਰਨ, ਨਿੱਤ ਦੇ ਰੁਝੇਵਿਆਂ ਨੂੰ ਭੁੱਲ ਕੇ ਆਪਣੇ ਹਿੱਸੇ ਦੀ ਜ਼ਿੰਦਗੀ ਨੂੰ ਆਪਣੇ ਰੰਗ ਢੰਗ ਨਾਲ ਮਨਾਉਣ ਦਾ ਮੌਕਾ। ਆਪਣੇ ਰੰਗ ਵਿੱਚ ਰੰਗਿਆ ਹਰ ਸ਼ਖਸ ਮਸਤੀ ਵਿੱਚ ਲੀਨ, ਆਲੇ ਦੁਆਲੇ ਤੋਂ ਬੇਪਰਵਾਹ, ਖਾਣ ਪੀਣ ਤੇ ਮੌਜ ਮਸਤੀ ਵਿੱਚ ਲੀਨ, ਹਰੇਕ ਆਪਣੇ ਆਪ ਅਤੇ ਆਪਣਿਆਂ ਤੀਕ ਸੀਮਤ, ਸਭ ਬੇਪਰਵਾਹ। ਰੋਜ਼ਾਨਾ ਜੀਵਨ ਦੀ ਹਰ ਸਹੂਲਤ ਹਾਜ਼ਰ, ਅੰਦਰ ਤੇ ਬਾਹਰ ਦੀਆਂ ਖੇਡਾਂ ਲਈ ਗਰਾਊਂਡਾਂ। ਸਵੇਰੇ ਸਵੇਰੇ ਸਮੁੰਦਰ ਵਿੱਚੋਂ ਚੜ੍ਹਦੇ ਸੂਰਜ ਨੂੰ ਦੇਖੋ, ਸਮੁੰਦਰ ਨੂੰ ਸੁਨਹਿਰੀ ਰੰਗ ਵਿੱਚ ਰੰਗੇ ਜਾਣ ਦਾ ਦ੍ਰਿਸ਼ ਅਤੇ ਇਸ ਨੂੰ ਫੋਨਾਂ ਵਿੱਚ ਕੈਦ ਕਰ ਰਹੇ ਕੁਦਰਤ ਪ੍ਰੇਮੀ। ਸਭ ਤੋਂ ਉੱਪਰਲੀ ਮੰਜ਼ਲ ਤੇ ਖੁੱਲ੍ਹੇ ਆਕਾਸ਼ ਹੇਠ ਸੈਰ ਕਰਨਾ। ਦਰਅਸਲ ਹਫ਼ਤੇ ਭਰ ਦਾ ਇਹ ਸਮਾਂ ਜ਼ਿੰਦਗੀ ਦੀ ਹਸੀਨਤਾ, ਸੁੰਦਰਤਾ, ਰਜਤਾ ਤੇ ਆਨੰਦਤਾ ਨੂੰ ਖੂਬ ਮਨਾਉਣਾ ਹੁੰਦਾ ਹੈ। ਆਪਣਿਆਂ ਦੇ ਅੰਗ ਸੰਗ ਰਹਿੰਦਿਆਂ ਆਪਣਿਆਂ ਵਿੱਚੋਂ ਗਵਾਚੀ ਅਪਣੱਤ ਨੂੰ ਭਾਲਣਾ ਤੇ ਨਿੱਘ ਵਿੱਚ ਸਿਮਟ ਜਾਣਾ। ਬੱਚਿਆਂ ਦਾ ਆਪਣੇ ਮਾਪਿਆਂ, ਦਾਦਾ ਦਾਦੀ, ਨਾਨਾ ਨਾਨੀ ਨਾਲ ਰਹਿੰਦਿਆਂ ਉਹਨਾਂ ਦੇ ਜੀਵਨ ਦੀਆਂ ਬੀਤੀਆਂ ਬਹਾਰਾਂ ਦੇ ਬਿਰਤਾਂਤ ਰਾਹੀਂ ਆਪਣੀ ਮਾਣਮੱਤੀ ਵਿਰਾਸਤ ਤੋਂ ਜਾਣੂ ਹੋਣਾ। ਕਰੂਜ਼ ਦੇ ਮਾਹੌਲ ਵਿੱਚ ਕੋਈ ਉਚੇਚ ਨਹੀਂ, ਕੋਈ ਓਹਲਾ ਜਾਂ ਝਾਕਾ ਨਹੀਂ। ਕਮਾਲ ਦੀ ਗੱਲ ਇਹ ਹੈ ਕਿ ਇੱਥੇ ਕੰਮ ਕਰ ਰਿਹਾ ਹਰ ਕਰਮਚਾਰੀ ਸੈਲਾਨੀਆਂ ਦੀਆਂ ਖੁਸ਼ੀਆਂ ਨੂੰ ਦੂਣ ਸਵਾਇਆ ਕਰਨ ਲਈ ਉਤਾਵਲਾ ਹੈ। ਇੱਕ ਰਾਤ ਡਿਨਰ ਕਰਦਿਆਂ ਜਦ ਵੇਟਰਸ ਨੇ ਮੇਰੇ ਦੋਹਤੇ ਨੂੰ ਅੰਗਰੇਜ਼ੀ ਗੀਤ ਤੇ ਭੰਗੜਾ ਪਾਉਣ ਲਈ ਕਿਹਾ, ਤਾਂ ਉਸਦੇ ਭੰਗੜੇ ਨਾਲ ਨੇਪਾਲੀ ਵੇਟਰਸ ਨੇ ਅਜਿਹਾ ਡਾਂਸ ਕੀਤਾ ਕਿ ਆਲੇ ਦੁਆਲੇ ਦੇ ਟੇਬਲ ਵਾਲਿਆਂ ਨੇ ਤਾੜੀਆਂ ਰਾਹੀਂ ਇਸ ਭੰਗੜੇ ਰੂਪੀ ਡਾਂਸ ਦਾ ਆਨੰਦ ਮਾਣਿਆ। ਬਾਕੀ ਅਗਲੇ ਹਿੱਸੇ ਵਿੱਚ। ਧੰਨਵਾਦ।